ਹੈਲੋ ਫਰੈਂਡ, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ Hazu cadre ਤੇ। ਆਸ ਕਰਦੇ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ, ਕੋਈ ਵੀ ਨਿਊ ਰਿਲੇਟਡ ਅਪਡੇਟ ਹੁੰਦਾ ਜੋਬ ਨਾਲ, ਤੁਹਾਡੇ ਕੋਲ ਲੈ ਕੇ ਸਭ ਤੋਂ ਪਹਿਲਾਂ ਅਸੀਂ ਹਾਜ਼ਰ ਹੁੰਦੇ ਹਾਂ। ਅੱਜ ਵੀ ਇੱਕ ਹੋਰ ਭਰਤੀ ਲੈ ਕੇ ਹਾਜ਼ਰ ਹੋਏ ਹਾਂ। ਕਾਹਦੀ ਭਰਤੀ ਹੈ ਜੀ? ਪੰਜਾਬ ਡੀਸੀ ਦਫ਼ਤਰ ਭਰਤੀ ਦੋ ਹਜ਼ਾਰ ਪੱਚੀ। ਸਾਰੇ ਫਾਰਮ ਭਰ ਸਕਦੇ, ਤਨਖਾਹ ਉਨੱਤੀ ਹਜ਼ਾਰ ਰੁਪਏ ਰਹੂਗੀ। ਉਮਰ ਹੱਦ ਅਠਾਰਾਂ ਤੋਂ ਲੈ ਕੇ ਸੈਂਤੀ ਸਾਲ ਲਈ, ਕੋਈ ਫੀਸ ਨਹੀਂ, ਠੀਕ ਹੈ। ਨੋਟੀਫਿਕੇਸ਼ਨ ਹੈ। ਕੋਈ ਵੀ ਭਰਤੀ, ਕਿਸੇ ਤਰ੍ਹਾਂ ਦੀ ਭਰਤੀ ਹੋਵੇ, ਰੈਗੂਲਰ, ਕੰਟਰੈਕਟ, ਸਾਰੇ ਤੁਹਾਨੂੰ ਬਾਰੇ ਤੁਹਾਨੂੰ ਪ੍ਰੋਪਰ ਡਿਟੇਲ ਨਾਲ ਦੱਸਿਆ ਜਾਂਦਾ ਵਾ। ਇਹਨੂੰ ਫਾਰਮ ਕਿਵੇਂ ਭਰਨਾ, ਕਿੱਥੋਂ ਫਾਰਮ ਮਿਲੂ, ਕੀ ਮਿਲੂ, ਤੁਹਾਨੂੰ ਸਾਰਾ ਕੁਝ ਦੱਸਿਆ ਜਾਊਗਾ। ਪਲੀਜ਼ ਵੀਡੀਓ ਜੋ ਕਿ ਲਾਸਟ ਤੱਕ ਵਿਜ਼ਿਟ ਕਰਿਆ ਕਰੋ। ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਆਪਾਂ ਨੂੰ ਦਿਖਾਉਣਾ ਸਾਨੂੰ ਫਾਰਮ, ਠੀਕ ਹੈ ਜੀ। ਜਿਹੜਾ ਫਾਰਮ ਹੈ ਸਾਨੂੰ ਕਿੱਥੋਂ ਮਿਲੂਗਾ? ਡਿਸਕ੍ਰਿਪਸ਼ਨ ਦੇ ਵਿੱਚ ਆਪਣੇ ਵੀਡੀਓ ਲਿੰਕ ਪਾਇਆ, ਸੌਰੀ, ਆਪਣੇ ਡਿਸਕ੍ਰਿਪਸ਼ਨ ਵਿੱਚ ਫਾਰਮ ਦਾ ਲਿੰਕ ਪਾਇਆ ਹੋਊਗਾ, ਉੱਥੇ ਕਾ ਫਾਰਮ ਡਾਊਨਲੋਡ ਕਰ ਲਿਓ ਆਪਦਾ, ਠੀਕ ਹੈ ਜੀ। ਤੇ ਫਾਰਮ ਭਰਨਾ ਕਿਵੇਂ ਹੈ? ਇਹਨਾਂ ਨੇ ਬੋਲਿਆ ਬਲੌਕ ਲੈਟਰ, ਮਤਲਬ ਕਿ ਵੱਡੇ ਅੱਖਰਾਂ 'ਚ ਫਾਰਮ ਭਰਨਾ ਵਾ। Father name, husband name. Husband name ਮਤਲਬ ਕਿ ਮਤਲਬ ਮੁੰਡੇ ਭਰ ਸਕਦੇ ਆ, ਕੁੜੀਆਂ ਭਰ ਸਕਦੇ ਆ, ਠੀਕ ਹੈ ਜੀ। Permanent address, correspondent address, date of birth, qualification, nationality, ਠੀਕ ਹੈ, ਐਕਸਪੀਰੀਅੰਸ ਵਗੈਰਾ, ਕੈਟਾਗਰੀ ਆ ਗਈ, ਠੀਕ ਹੈ ਜੀ, ਡੋਮਿਸਾਈਲ ਵਗੈਰਾ ਆ ਗਿਆ, ਈਮੇਲ ਆਈਡੀ ਤੇ ਫੋਨ ਨੰਬਰ ਤੇ ਡਿਕਲੇਰੇਸ਼ਨ ਕਰਕੇ, ਸਿਗਨੇਚਰ ਕਰਕੇ ਇਹ ਫਾਰਮ ਭਰ ਦੇਣਾ ਵਾ। ਕਿੱਥੇ ਭੇਜਣਾ ਵਾ, ਕਿਵੇਂ ਕਰਨਾ, ਤੁਹਾਨੂੰ ਸਾਰਾ ਕੁਝ ਦੱਸਾਂਗੇ। ਪਲੀਜ਼ ਜੋ ਕਿ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵਿਜ਼ਿਟ ਕਰਿਆ ਕਰੋ, ਠੀਕ ਹੈ ਜੀ। ਫਾਰਮ ਕਿਹਨੂੰ ਭੇਜਣਾ? Office of the District Session Judge, Gurdaspur. ਕਿੱਥੇ ਪੋਸਟਾਂ ਨਿਕਲੀਆਂ ਨੇ ਜੀ? ਇਹ Gurdaspur ਪੋਸਟਾਂ ਨਿਕਲੀਆਂ ਨੇ। ਪੋਸਟਾਂ ਕਾਹਦੀਆਂ ਨੇ ਜੀ? ਸਟੈਨੋਗ੍ਰਾਫੀ ਦੀਆਂ ਪੋਸਟਾਂ ਨੇ, ਠੀਕ ਹੈ। ਉਹ ਫਾਰਮ ਭਰ ਕੇ ਨਾਲ ਇਹਨਾਂ ਬੋਲਿਆ ਸਾਰੇ ਡਾਕੂਮੈਂਟ ਲਾ ਕੇ ਤੇ ਨਾਲ ਸੈਲਫ ਅਟੈਸਟਡ ਕਰਕੇ, ਠੀਕ ਹੈ ਜੀ। ਕਿਹੜੇ ਐਡਰੈਸ ਤੇ? ਤੀਹ ਤਰੀਕ ਛੇਵਾਂ ਮਹੀਨਾ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ। ਕਿਹੜਾ ਐਡਰੈਸ ਹੈ ਜੀ? ਆਹ ਐਡਰੈਸ ਹੈ Office of the District and Session Judge, Gurdaspur, Judicial Court Complex, Gurdaspur. ਤੇ ਇਹ ਸੇਮ ਐਡਰੈਸ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਵੀ ਹੋਊਗਾ। ਜਿਹਨੂੰ ਇੱਥੇ ਦੇਖਣ ਜਾਂ ਪੜ੍ਹਨ 'ਚ ਦਿੱਕਤ ਹੋ ਰਹੀ ਹੈ, ਸਪੈਲਿੰਗ ਦਿੱਕਤ ਹੋ ਰਹੀ ਹੈ, ਉਹ ਉੱਥੋਂ ਦੇਖ ਕੇ ਸਪੈਲਿੰਗ ਵਗੈਰਾ ਲਿਖ ਸਕਦਾ ਵਾ। ਪਰ ਸਪੈਲਿੰਗ ਵਗੈਰਾ ਬਿਲਕੁਲ ਕਰੈਕਟ ਲਿਖ ਕੇ ਭੇਜਣੇ, ਕਈ ਵਾਰ ਇਨਕਰੈਕਟ ਹੁੰਦੇ ਨੇ ਔਰ ਰਿਜੈਕਟ ਕਰ ਦਿੰਦੇ, ਕਈ ਵਾਰ ਥਾਂ 'ਤੇ ਨਹੀਂ ਪਹੁੰਚਦਾ ਆਪਣੇ ਜਿੱਥੇ ਭੇਜਣਾ ਹੁੰਦਾ ਹੈਗਾ, ਠੀਕ ਹੈ ਜੀ। ਹੁਣ ਜਿਹੜੇ ਪੋਸਟਾਂ ਦੀ ਡਿਟੇਲ ਕਿਵੇਂ ਹੈ, ਤੁਹਾਨੂੰ ਡਿਟੇਲ ਸਾਰੇ ਦਿਖਾਉਣੇ ਆ। ਇਹ ਲਓ ਜੀ, ਪੋਸਟਾਂ ਦੀ ਡਿਟੇਲ ਇਸ ਤਰ੍ਹਾਂ ਦੀ। ਤੇ ਪਹਿਲੀ ਪੋਸਟ ਸਟੈਨੋਗ੍ਰਾਫੀ ਗ੍ਰੇਡ ਥ੍ਰੀ ਦੀ ਪੋਸਟ ਨੇ ਐਡਹੋਕ ਬੇਸ ਤੇ। ਐਡਹੋਕ ਮੀਨਜ਼ ਮਤਲਬ ਕਿ ਕੰਟਰੈਕਟ ਬੇਸਿਸ ਪੋਸਟਾਂ ਨੇ ਇਹ। ਟੋਟਲ ਪੋਸਟਾਂ ਅਠਾਰਾਂ ਨੇ, ਠੀਕ ਹੈ। ਜਨਰਲ ਦੀਆਂ ਚਾਰ ਪੋਸਟਾਂ ਨੇ, ਈ ਡਬਲਯੂ ਐਸ ਜਨਰਲ ਦੀ ਇੱਕ ਪੋਸਟ ਹੈ, E W S general woman ਦੀ ਇੱਕ ਪੋਸਟ ਹੈ, ਐਸ ਸੀ ਐਮ ਬੀ ਦੀ ਇੱਕ ਦੋ ਪੋਸਟਾਂ ਨੇ, ਐਸ ਸੀ ਅਦਰ ਦੀ ਇੱਕ ਪੋਸਟ ਹੈ, ਐਸ ਸੀ ਐਮ ਬੀ ਦੀ ਵੋਮੈਨ ਦੀ ਇੱਕ ਪੋਸਟ ਤੇ ਐਸ ਸੀ ਅਦਰ ਦੀ ਇੱਕ ਪੋਸਟ, ਠੀਕ ਹੈ ਜੀ। ਬੀ ਸੀ ਦੀਆਂ ਦੋ ਪੋਸਟਾਂ, ਬੀ ਸੀ ਵੋਮੈਨ ਇੱਕ, ਈ ਡਬਲਯੂ ਐਸ ਜਨਰਲ ਦੀ ਇੱਕ ਪੋਸਟ ਹੈ ਜੀ, E W S S C ਦੀ ਇੱਕ ਪੋਸਟ ਹੈ, ਐਕਸ ਸਰਵਿਸਮੈਨ ਦੀ ਇੱਕ ਪੋਸਟ ਹੈ ਤੇ ਫਿਜ਼ੀਕਲ ਹੈਂਡੀਕੈਪਟ ਦੀ ਇੱਕ ਪੋਸਟ। ਟੋਟਲ ਪੋਸਟਾਂ ਬਣਦੀਆਂ ਨੇ ਭਾਈ ਸਾਹਿਬ ਅਠਾਰਾਂ, ਠੀਕ ਹੈ ਜੀ। Salary ਉਨੱਤੀ ਹਜ਼ਾਰ ਰੁਪਏ ਤੁਹਾਨੂੰ ਦਿੱਤੀ ਜਾਊਗੀ, ਉਨੱਤੀ ਹਜ਼ਾਰ ਦੋ ਸੌ ਰੁਪਇਆ, ਠੀਕ ਹੈ, ਜੇ ਕਿ ਸੈਵਨਥ ਪੇ ਸਕੇਲ ਦੇ ਅਨੁਸਾਰ ਹੋਊਗੀ। ਕੁਆਲੀਫਿਕੇਸ਼ਨ ਆਪਣੀ ਬੀ ਏ, ਬੀ ਐਸ ਸੀ ਵਗੈਰਾ ਹੋਊਗੀ, ਹਾਈ ਕੁਆਲੀਫਿਕੇਸ਼ਨ ਚੱਲੂਗੀ। ਤੇ ਆਪਣੀ ਸਪੀਡ ਜਿਹੜੀ ਹੋਣੀ ਚਾਹੀਦੀ ਅੱਸੀ ਵਰਡ ਦੀ ਸਪੀਡ ਆਪਣੀ ਹੋਣੀ ਚਾਹੀਦੀ। ਕੁਆਲੀਫਿਕੇਸ਼ਨ ਨੇ ਏਜ ਕਿਹਾ ਅਠਾਰਾਂ ਤੋਂ ਲੈ ਕੇ ਸੈਂਤੀ ਸਾਲ ਕਿਹਾ ਗਿਆ, ਅਠਾਰਾਂ ਤੋਂ ਲੈ ਕੇ ਸੈਂਤੀ ਸਾਲ ਤੱਕ ਏਜ ਹੋਣੀ ਚਾਹੀਦੀ ਹੈ। ਐਸ ਸੀ ਮੇਰੇ ਜਿਹੜੇ ਜਨਰਲ ਭਰਾ ਨੇ, ਓ ਬੀ ਸੀ ਵਾਲੇ ਸੋਰੀ, ਉਹ ਚਾਲੀ ਸਾਲ ਮੰਨ ਲੈਣ ਤੇ ਦੂਜੇ ਮੰਨ ਲੈਣ ਤਰਤਾਲੀ ਸਾਲ, ਸੋਰੀ ਬਿਆਲੀ ਸਾਲ, ਠੀਕ ਹੈ ਜੀ। ਕਿ ਐਸ ਸੀ ਨੂੰ ਜਿਹੜੇ ਦਿੰਦੇ ਪੰਜ ਸਾਲ ਦੀ ਛੋਟ ਦਿੰਦੇ ਨੇ ਤੇ ਓ ਬੀ ਸੀ ਨੂੰ ਦਿੰਦੇ ਨੇ ਤਿੰਨ ਸਾਲ ਦੀ ਛੋਟ, ਠੀਕ ਹੈ ਜੀ। ਤੇ ਹੁਣ ਇਹਦੇ ਵਿੱਚ ਹੋਰ ਗੱਲਬਾਤ, ਜਿਹੜਾ ਵੀ ਇੰਟਰਵਿਊ ਆ, ਇੰਟਰਵਿਊ ਦੀ ਡੇਟ ਜਿਹੜੀ ਹੈਗੀ ਆ ਉਹ ਤੁਸੀਂ ਦੇਖ ਲਓ। ਜਿਹਨਾਂ ਦੇ ਅੱਖਰ ਹੈਗੇ ਨੇ ਏ ਤੋਂ ਲੈ ਕੇ ਐਚ ਤੱਕ, ਉਹਨਾਂ ਦੀ ਇੰਟਰਵਿਊ ਸੱਤ ਤਰੀਕ ਨੂੰ, ਆਈ ਤੋਂ ਲੈ ਕੇ ਕਿਊ ਤੱਕ ਦੀ ਇੰਟਰਵਿਊ ਹੋਊਗੀ ਅੱਠ ਤਰੀਕ ਨੂੰ ਤੇ ਆਰ ਤੋਂ ਲੈ ਕੇ ਜ਼ੈਡ ਵਾਲੇ ਦੀ ਇੰਟਰਵਿਊ ਹੋਊਗੀ ਨੌ ਤਰੀਕ ਨੂੰ। ਬਾਕੀ ਆਪਣਾ ਮੋਬਾਈਲ ਨੰਬਰ ਤੁਸੀਂ ਨੋਟ ਕਰ ਸਕਦੇ ਹੋ, ਛਿਆਸੀ ਨੌ ਸੌ ਚੁਰਾਨਵੇਂ ਬਾਨਵੇਂ ਚਾਰ ਸੌ ਇਕੱਤੀ। ਕਈ ਵਾਰ ਕੋਈ ਹੋਰ ਕੁਆਰੀ ਹੁੰਦੀ, ਕੋਈ ਨਹੀਂ ਸਮਝ ਆਉਂਦਾ, ਤੁਸੀਂ ਆਹ ਮੈਨੂੰ ਫੋਨ ਕਰਕੇ ਜਾਂ ਮੇਰੇ ਤੋਂ WhatsApp ਰਾਹੀਂ ਕਿਸੇ ਵੀ ਤਰੀਕੇ ਨਾਲ ਪੁੱਛ ਸਕਦੇ ਹੋ। ਡਿਸਕ੍ਰਿਪਸ਼ਨ ਦੇ ਵਿੱਚ ਆਪਣੇ ਇੱਕ ਤਾਂ ਗਰੁੱਪ ਦਾ ਲਿੰਕ ਵੀ ਦੇ ਰੱਖਿਆ WhatsApp group ਦਾ, ਇੱਕ ਚੈਨਲ ਦਾ ਲਿੰਕ ਵੀ ਦੇ ਰੱਖਿਆ, ਠੀਕ ਹੈ ਨਾ ਜੀ। ਕਿ ਤੁਸੀਂ ਗਰੁੱਪ ਜੁਆਇਨ ਕਰਨਾ, ਗਰੁੱਪ ਜੁਆਇਨ ਕਰ ਲਓ, ਕਿਉਂਕਿ ਉੱਥੇ ਪੁੱਛ ਕੇ ਸਕਦੇ, ਚੈਨਲ ਤੇ ਪੁੱਛਿਆ ਕਿਸੇ ਦਾ, ਚੈਨਲ ਤੇ ਆਪਾਂ ਹਰ ਤਰ੍ਹਾਂ ਦਾ ਅਪਡੇਟ ਪਾਉਣਾ, ਉਹ ਵੀ ਤੁਸੀਂ ਉਹ ਵੀ ਜੁਆਇਨ ਤੁਸੀਂ ਕਰ ਸਕਦੇ ਹੋ, ਉਹ ਹੁਣ ਤੁਹਾਡੀ ਮਰਜ਼ੀ ਹੈ। ਨੈਕਸਟ ਅਪ ਗੱਲਬਾਤ ਕੀ ਕਿ ਜਿਹੜਾ ਫਾਰਮ ਹੈ, ਡਿਸਕ੍ਰਿਪਸ਼ਨ ਦੇ ਵਿੱਚ ਇਹਦਾ ਲਿੰਕ ਵੀ ਤੁਹਾਨੂੰ ਮਿਲ ਜੂਗਾ, ਠੀਕ ਹੈ, ਤੇ ਨਾਲ ਹੀ ਨੋਟੀਫਿਕੇਸ਼ਨ ਦਾ ਲਿੰਕ ਮਿਲ ਜੂਗਾ, ਠੀਕ ਹੈ ਨਾ ਜੀ। ਕੋਈ ਬਾਹਲੀ ਵੱਡੀ ਲੰਬੀ ਚੌੜੀ ਗੱਲ ਨਹੀਂ, ਆਪਾਂ ਜਿਹੜੇ ਵੀ ਆਪਾਂ ਦਿੰਦੇ ਆ, ਠੀਕ ਹੈ, ਐਡ, ਉਹਦੇ ਸਾਰੀ ਚੀਜ਼ ਆਪਾਂ ਡਿਟੇਲ ਨਾਲ ਡੀਪਲੀ ਪਾਉਣੇ ਆ। ਤੇ ਹੁਣ ਨੈਕਸਟ ਗੱਲ, ਜੇ ਕਿਸੇ ਮੇਰੇ ਭੈਣ ਭਰਾ ਨੇ ਤਿਆਰੀ ਕਰਨੀ Pstet, Punjabi Master Cadre ਤੇ ਨੈਟ ਦੀ, ਆਪਣੇ ਚੈਨਲ ਤੇ ਬਿਲਕੁਲ ਫ੍ਰੀ ਆਫ ਕੋਸਟ ਕਰਾਈ ਜਾਂਦੀ ਤੇ ਪੂਰੇ ਡੀਪਲੀ ਕਰਾਈ ਜਾਂਦੀ ਹੈ। ਡਿਸਕ੍ਰਿਪਸ਼ਨ ਦੇ ਵਿੱਚ ਆਪਣੇ ਵੀਡੀਓ ਲਿੰਕ ਪਾਏ ਹੋਏ ਨੇ, ਤੁਸੀਂ ਪਲੀਜ਼ ਉੱਥੇ ਇੱਕ ਵਾਰ ਵਿਜ਼ਿਟ ਕਰ ਸਕਦੇ ਹੋ, ਠੀਕ ਹੈ ਨਾ ਜੀ। ਕਿ ਜਿਹੜੀ ਵੀਡੀਓ ਹੈ ਜੇ ਆਪਾਂ ਨਹੀਂ ਦੇਖਣੀ ਕੋਈ ਚੱਕਰ ਨਹੀਂ, ਆਪਾਂ ਨੂੰ ਲੋੜ ਨਹੀਂ ਉਹਦੀ, ਪਰ ਸ਼ੇਅਰ ਜ਼ਰੂਰ ਕਰਿਆ ਕਰੋ ਕਿ ਮੇਰੇ ਕਿਸੇ ਵੀ ਹੋਰ ਭੈਣ ਭਰਾ ਦਾ ਭਲਾ ਹੋ ਸਕੇ, ਠੀਕ ਹੈ ਨਾ। ਅਸੀਂ ਵੀ ਵੀਡੀਓ ਇਸੇ ਕਰਕੇ ਕਰਦੇ ਕਿ ਕਿਸੇ ਦਾ ਭਲਾ ਹੋ ਸਕੇ, ਤੁਸੀਂ ਵੀ ਸ਼ੇਅਰ ਕਰਿਆ ਕਰੋ, ਕਿਸੇ ਦਾ ਭਲਾ ਹੋ ਸਕੇ, ਠੀਕ ਹੈ ਜੀ। ਜੇ ਆਪਣੇ ਅਪਡੇਟ ਤੇ ਵੀਡੀਓ ਵਧੀਆ ਲੱਗਦੀ ਤੇ ਇਸ ਤਰ੍ਹਾਂ ਦੇ ਹੋਰ ਅਪਡੇਟ ਜਾਣਨ ਲਈ ਐਟ ਐਜੂਕੇਟਰ ਚੈਨਲ ਨਾਲ ਜੁੜੇ ਰਹੋ। ਮਿਲਦੇ ਨੈਕਸਟ ਅਪਡੇਟ ਨਾਲ। Thank you.